ਸ੍ਰੀ ਅਕਾਲ, ਸਵਾਗਤ ਆ YouTube channel sidhu raunta ਤੇ। ਸੋ ਆਹ ਉਹ ਕਣਕ ਆ ਜਿਹੜੀ ਇਹਨੂੰ ਕੀੜਾ ਪੈ ਗਿਆ ਸੀ, ਸੁੰਡ ਪੈ ਗਿਆ ਸੀ, ਸੁਪਰ ਸੀਡਰ ਨਾਲ ਬੀਜੀ ਸੀਗੀ, ਪਰ ਸਮੇਂ ਸਿਰ ਇਹਨੂੰ ਕੰਟਰੋਲ ਕੀਤਾ, ਸਪਰੇਆਂ ਕੀਤੀਆਂ ਇੱਕ ਦੋ। ਤੇ ਤੁਹਾਨੂੰ ਸਪਰੇਅ ਬਾਰੇ ਵੀਡੀਓ ਪਾਈ ਸੀ ਵੀ ਪਰਫੀਨੋਫਾਸ ਦੀ ਸਪਰੇਅ ਕੀਤੀ ਸੀਗੀ ਤੇ ਨਾਲ ਕੋਰਾਜਨ। ਤੇ ਆਹ ਵੇਖ ਲਓ ਕਣਕ ਦੀ ਕੰਡੀਸ਼ਨ। ਇਹ ਦਸ ਨਵੰਬਰ ਦੀ ਕਣਕ ਬੀਜੀ ਵੀ ਹੈ, ਯੂਰੀਆ ਇਹਦੇ ਤੇ ਤਕਰੀਬਨ ਸੱਠ ਦਿਨ ਤੇ ਸਾਰਾ ਪੂਰਾ ਕਰਤਾ ਸੀਗਾ। ਤੇ ਬਹੁਤ ਸੋਹਣੀ ਫੋਟ ਆ, ਡੀ ਵੀ ਡਬਲਯੂ ਦੋ ਸੌ ਬਾਈ ਬੀਜ ਆ, ਸੁਪਰ ਸੀਡਰ ਨਾਲ ਬੀਜੀ ਵੀ ਆ। ਅੱਜ ਦਾ ਪਲ ਜੇ ਆਪਾਂ ਕਹਿ ਦਈਏ, ਅੱਜ ਦੀ ਘੜੀ ਇਹਨੂੰ ਕੋਈ ਦਿੱਕਤ ਨਹੀਂ, ਕੋਈ ਕਿਸੇ ਕੋਈ ਕਮੀ ਪੇਸ਼ੀ ਨਹੀਂ, ਬਹੁਤ ਵਧੀਆ ਰੰਗ ਪਿਆ ਕਾਲਾ। ਤੇ ਜਿਹੜੇ ਵੀਰ ਕਹਿੰਦੇ ਵੀ ਸੁਪਰ ਸੀਡਰ ਵਾਲੀ ਤਰ੍ਹਾਂ ਫੇਲ ਆ, ਆਹ ਦੇਖ ਲਓ ਬਾਈ, ਆਹ ਸਾਰੇ ਉਹ ਦੂਰ ਤੱਕ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਹੈ, ਸੁਪਰ ਸੀਡਰ ਦੀ ਬੀਜੀ ਵੀ ਕਣਕ ਆ, ਨਾਲੇ ਸੁੰਡ ਪੈ ਗਿਆ ਸੀ ਅੱਧੇ ਵਾਹਣ ਨੂੰ ਤੇ ਤਾਂ ਵੀ ਕੰਟਰੋਲ ਹੋ ਗਿਆ। ਧੰਨਵਾਦ।